Periods 'ਚ ਹੋਣ ਵਾਲੇ ਦਰਦ ਤੋਂ ਪਾਓ ਛੁਟਕਾਰਾ। ਅੱਜ ਦਾ ਇਹ ਨੁਸਖਾ ਉਹਨਾਂ ਔਰਤਾਂ ਲਈ ਹੈ ਜਿਨ੍ਹਾਂ ਨੂੰ Periods ਤੋਂ ਪਹਿਲਾਂ ਜਾਂ ਇਸ ਦੇ ਦੌਰਾਨ ਪੇਟ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ। ਤਾਂ ਉਹਨਾਂ ਨੇ ਕੀ ਕਰਨਾ ਹੈ? ਉਹਨਾਂ ਨੇ ਲੈਣਾ ਹੈ ਦੋ ਤਿੰਨ ਗ੍ਰਾਮ ਅਦਰਕ, ਉਸ 'ਚ ਮਿਲਾਉਣੀ ਹੈ ਚਾਰ ਕਾਲੀ ਮਿਰਚ ਅਤੇ ਇੱਕ ਵੱਡੀ ਇਲਾਇਚੀ। ਹੁਣ ਤਿੰਨਾਂ ਚੀਜ਼ਾਂ ਨੂੰ ਕੁੱਟ ਕੇ ਤੁਸੀਂ ਇੱਕ ਗਿਲਾਸ ਪਾਣੀ 'ਚ ਉਬਾਲ ਲੈਣਾ ਹੈ। ਜਦੋਂ ਇਹ ਉਬਲ ਉਬਲ ਕੇ ਅੱਧਾ ਰਹਿ ਜਾਵੇ ਤਾਂ ਤੁਸੀਂ ਇਸ ਦੇ ਅੰਦਰ ਇੱਕ ਚਮਚ ਬਲੈਕ ਟੀ, ਦੁੱਧ, ਖੰਡ ਮਿਲਾ ਕੇ ਇਸ ਦੀ ਚਾਹ ਬਣਾ ਕੇ ਪੀ ਲਓ। ਮੈਂਸਿਸ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਇਸ ਦਾ ਸੇਵਨ ਕਰਨਾ ਸ਼ੁਰੂ ਕਰਨਾ ਹੈ ਅਤੇ ਮੈਂਸਿਸ ਦੇ ਦੌਰਾਨ ਤੱਕ ਪੀਣਾ ਹੈ। ਇਸ ਤੋਂ ਇਲਾਵਾ ਤੁਸੀਂ ਅੱਠ ਦਸ ਬਦਾਮ ਰਾਤ ਨੂੰ ਭਿਓ ਕੇ ਰੋਜ਼ ਸਵੇਰੇ ਖਾਲੀ ਪੇਟ ਖਾਣੇ ਹਨ। ਯਾਦ ਰੱਖੋ, ਇਹ ਬਦਾਮ ਤੁਹਾਡੀ ਡਾਈਟ ਲਈ ਨਹੀਂ, ਮੈਨਸਟ੍ਰੂਅਲ ਪੇਨ ਲਈ ਹਨ। ਇਹਨਾਂ ਦੋਵਾਂ ਨੁਸਖਿਆਂ ਦੀ ਵਰਤੋਂ ਤੁਸੀਂ ਕਰਕੇ ਦੇਖੋ, ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. Periods 'ਚ ਹੋਣ ਵਾਲੇ ਦਰਦ ਤੋਂ ਪਾਓ ਛੁਟਕਾਰਾ। ਅੱਜ ਦਾ ਇਹ ਨੁਸਖਾ ਉਹਨਾਂ ਔਰਤਾਂ ਲਈ ਹੈ ਜਿਨ੍ਹਾਂ ਨੂੰ Periods ਤੋਂ ਪਹਿਲਾਂ ਜਾਂ ਇਸ ਦੇ ਦੌਰਾਨ ਪੇਟ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ। ਤਾਂ ਉਹਨਾਂ ਨੇ ਕੀ ਕਰਨਾ ਹੈ? ਉਹਨਾਂ ਨੇ ਲੈਣਾ ਹੈ ਦੋ ਤਿੰਨ ਗ੍ਰਾਮ ਅਦਰਕ, ਉਸ 'ਚ ਮਿਲਾਉਣੀ ਹੈ ਚਾਰ ਕਾਲੀ ਮਿਰਚ ਅਤੇ ਇੱਕ ਵੱਡੀ ਇਲਾਇਚੀ। ਹੁਣ ਤਿੰਨਾਂ ਚੀਜ਼ਾਂ ਨੂੰ ਕੁੱਟ ਕੇ ਤੁਸੀਂ ਇੱਕ ਗਿਲਾਸ ਪਾਣੀ 'ਚ ਉਬਾਲ ਲੈਣਾ ਹੈ। ਜਦੋਂ ਇਹ ਉਬਲ ਉਬਲ ਕੇ ਅੱਧਾ ਰਹਿ ਜਾਵੇ ਤਾਂ ਤੁਸੀਂ ਇਸ ਦੇ ਅੰਦਰ ਇੱਕ ਚਮਚ ਬਲੈਕ ਟੀ, ਦੁੱਧ, ਖੰਡ ਮਿਲਾ ਕੇ ਇਸ ਦੀ ਚਾਹ ਬਣਾ ਕੇ ਪੀ ਲਓ। ਮੈਂਸਿਸ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਇਸ ਦਾ ਸੇਵਨ ਕਰਨਾ ਸ਼ੁਰੂ ਕਰਨਾ ਹੈ ਅਤੇ ਮੈਂਸਿਸ ਦੇ ਦੌਰਾਨ ਤੱਕ ਪੀਣਾ ਹੈ। ਇਸ ਤੋਂ ਇਲਾਵਾ ਤੁਸੀਂ ਅੱਠ ਦਸ ਬਦਾਮ ਰਾਤ ਨੂੰ ਭਿਓ ਕੇ ਰੋਜ਼ ਸਵੇਰੇ ਖਾਲੀ ਪੇਟ ਖਾਣੇ ਹਨ। ਯਾਦ ਰੱਖੋ, ਇਹ ਬਦਾਮ ਤੁਹਾਡੀ ਡਾਈਟ ਲਈ ਨਹੀਂ, ਮੈਨਸਟ੍ਰੂਅਲ ਪੇਨ ਲਈ ਹਨ। ਇਹਨਾਂ ਦੋਵਾਂ ਨੁਸਖਿਆਂ ਦੀ ਵਰਤੋਂ ਤੁਸੀਂ ਕਰਕੇ ਦੇਖੋ, ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. Periods 'ਚ ਹੋਣ ਵਾਲੇ ਦਰਦ ਤੋਂ ਪਾਓ ਛੁਟਕਾਰਾ। ਅੱਜ ਦਾ ਇਹ ਨੁਸਖਾ ਉਹਨਾਂ ਔਰਤਾਂ ਲਈ ਹੈ ਜਿਨ੍ਹਾਂ ਨੂੰ Periods ਤੋਂ ਪਹਿਲਾਂ ਜਾਂ ਇਸ ਦੇ ਦੌਰਾਨ ਪੇਟ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਹੈ। ਤਾਂ ਉਹਨਾਂ ਨੇ ਕੀ ਕਰਨਾ ਹੈ? ਉਹਨਾਂ ਨੇ ਲੈਣਾ ਹੈ ਦੋ ਤਿੰਨ ਗ੍ਰਾਮ ਅਦਰਕ, ਉਸ 'ਚ ਮਿਲਾਉਣੀ ਹੈ ਚਾਰ ਕਾਲੀ ਮਿਰਚ ਅਤੇ ਇੱਕ ਵੱਡੀ ਇਲਾਇਚੀ। ਹੁਣ ਤਿੰਨਾਂ ਚੀਜ਼ਾਂ ਨੂੰ ਕੁੱਟ ਕੇ ਤੁਸੀਂ ਇੱਕ ਗਿਲਾਸ ਪਾਣੀ 'ਚ ਉਬਾਲ ਲੈਣਾ ਹੈ।
ਜਦੋਂ ਇਹ ਉਬਲ ਉਬਲ ਕੇ ਅੱਧਾ ਰਹਿ ਜਾਵੇ ਤਾਂ ਤੁਸੀਂ ਇਸ ਦੇ ਅੰਦਰ ਇੱਕ ਚਮਚ ਬਲੈਕ ਟੀ, ਦੁੱਧ, ਖੰਡ ਮਿਲਾ ਕੇ ਇਸ ਦੀ ਚਾਹ ਬਣਾ ਕੇ ਪੀ ਲਓ। ਮੈਂਸਿਸ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਇਸ ਦਾ ਸੇਵਨ ਕਰਨਾ ਸ਼ੁਰੂ ਕਰਨਾ ਹੈ ਅਤੇ ਮੈਂਸਿਸ ਦੇ ਦੌਰਾਨ ਤੱਕ ਪੀਣਾ ਹੈ। ਇਸ ਤੋਂ ਇਲਾਵਾ ਤੁਸੀਂ ਅੱਠ ਦਸ ਬਦਾਮ ਰਾਤ ਨੂੰ ਭਿਓ ਕੇ ਰੋਜ਼ ਸਵੇਰੇ ਖਾਲੀ ਪੇਟ ਖਾਣੇ ਹਨ। ਯਾਦ ਰੱਖੋ, ਇਹ ਬਦਾਮ ਤੁਹਾਡੀ ਡਾਈਟ ਲਈ ਨਹੀਂ, ਮੈਨਸਟ੍ਰੂਅਲ ਪੇਨ ਲਈ ਹਨ। ਇਹਨਾਂ ਦੋਵਾਂ ਨੁਸਖਿਆਂ ਦੀ ਵਰਤੋਂ ਤੁਸੀਂ ਕਰਕੇ ਦੇਖੋ, ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ daily health.